ਅਸੀਂ ਸ਼ਾਮ ਨੂੰ 4:30 ਵਜੇ ਇੱਥੇ ਆਏ ਹਾਂ, ਦੁਕਾਨ ਤੇ ਬੈਠੇ ਹਾਂ ਆ ਕੇ।
ਹਾਂਜੀ।
ਦੁਕਾਨ ਤੇ ਆ ਕੇ ਬੈਠੇ ਹਾਂ ਤੇ ਗੱਡੀ ਆਈ ਪਿੱਛੋਂ, ਕੁਆਲਿਸ, ਪਤਾ ਨਹੀਂ ਕੀ ਨਾਂ ਸੀ ਉਹਦਾ।
ਹਾਂਜੀ।
ਉਹ ਲਿਆ ਕੇ ਬੰਦੇ ਸ਼ਰਾਬ ਨਾਲ ਡਰਿੰਕ ਭੱਜੇ ਪਏ ਸੀ।
ਅੱਛਾ।
ਉਹਨਾਂ ਲਿਆ ਕੇ ਤੇ ਮਾਰੀ ਐਕਟਿਵਾ ਸੀ ਮੇਰੀ, ਉਹ ਸਾਰੀ ਜਿਹੜੀ ਟੁੱਟ ਗਈ ਮਰੋਂ।
ਤੇ ਸਾਡਾ ਸਕੂਟਰ ਇੱਕ ਬਾਹਰ ਖੜਾ ਹੋਇਆ ਸੀਗਾ, ਇੱਕ ਦੋ ਬੰਦਿਆਂ ਤੇ ਖੜੇ ਸੀਗੇ ਤੇ ਪਿੱਛੋਂ ਬਹੁਤ ਤੇਜ਼ ਸਕਾਰਪੀਓ ਆਈ ਹੈ, ਯਾਨੀ ਕਿ 100 100 ਤੋਂ ਜ਼ਿਆਦਾ ਸਪੀਡ ਹੋਏਗੀ ਉਹਦੀ।
ਹਾਂਜੀ। ਹਾਂਜੀ। ਹਾਂਜੀ।
ਉਹ ਸਾਰੇ ਬੰਦੇ ਨੇ ਨਸ਼ਾ ਕੀਤਾ ਹੋਇਆ ਸੀਗਾ ਜਿਹੜੇ ਗੱਡੀ ਚਲਾ ਰਹੇ ਸੀਗੇ, ਤੇ ਉਹਦੇ ਵਿੱਚ ਚਾਰ ਪੰਜ ਬੰਦੇ ਸੀਗੇ, ਦੋ ਤਿੰਨ ਲੇਡੀ ਸੀਗੀਆਂ। ਉਹਨਾਂ ਨੇ ਇੰਨੀ ਤੇਜ਼ ਆ ਕੇ ਗੱਡੀ ਮਾਰੀ ਹੈ, ਜਿਹੜਾ ਸਕੂਟਰ ਦੇ ਦੋ ਟੋਟਲ ਲੋਸ ਹੋ ਗਏ ਨੇ।
ਪੂਰੇ ਦਾ ਪੂਰਾ ਖੰਭਾ ਟੁੱਟ ਗਿਆ ਵਾਲਾ, ਪਿੱਛੇ ਵਾਲਾ ਖੰਭਾ ਦੇਖੋ, ਸਕੂਟਰ ਦਾ ਪੂਰਾ ਨੁਕਸਾਨ ਕਰਤਾ।
ਹਾਂ ਹਾਂ ਹਾਂ
ਇਹ ਤਾਂ ਇਹ ਦੇਖੇ ਵੀ ਹਲੇ ਮੁਹੱਲਾ ਵਾ, ਰੋਡ ਹੋਵੇ ਫਿਰ ਤਾਂ ਆਪਾਂ ਕਹੀਏ ਬਹੁਤ ਤੇਜ਼ ਚਲਾ ਲਵੇ।
ਹੂੰ।
ਇਹ ਮੁਹੱਲਾ ਤਾਂ ਸ਼ੁਕਰ ਕਰੋ ਕਿਸੇ ਬੱਚੇ ਬੁੱਚੇ ਤੇ ਨਹੀਂ ਮਾਰੀ।
ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ ਤੁਸੀਂ Ludhiana Live ਤੇ ਮੈਂ ਹਾਂ ਯੂਐਮ ਬੇਰੀ। ਗੱਡੀ ਦਾ ਕਹਿਰ ਦੇਖਣ ਨੂੰ ਮਿਲਿਆ ਹੈ ਇੱਕ Ludhiana ਦੇ ਖੁੱਡ ਮੱਲੇ ਦੇ ਵਿੱਚ, ਜਿੱਥੇ ਕਿ ਇੱਕ ਸਕੋਰਪੀਓ ਨਾਮ ਦੀ ਗੱਡੀ ਜਿਹੜੀ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦੀ ਹੈ ਤੇ ਤੇਜ਼ ਰਫ਼ਤਾਰ ਦੇ ਵਿੱਚ ਜਾ ਕੇ ਜਿਹੜਾ ਕਿ ਉਹਦਾ ਸੰਤੁਲਨ ਜਿਹੜਾ ਹੈ ਵਿਗੜ ਜਾਂਦਾ ਹੈ। ਵਿਗੜਨ ਤੋਂ ਬਾਅਦ ਜਿਹੜਾ ਕੀ ਹੈ ਖੰਭੇ ਦੇ ਵਿੱਚ ਜਾ ਕੇ, ਬਿਜਲੀ ਦੇ ਖੰਭੇ ਦੇ ਵਿੱਚ ਜਾ ਕੇ ਵੱਜਦੀ ਹੈ। ਉਸ ਤੋਂ ਬਾਅਦ ਜਿਹੜਾ ਕੀ ਹੈ ਮਹੱਲੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਖੰਭੇ ਦੀਆਂ ਕਿਸ ਤਰ੍ਹਾਂ ਜਿਹੜੀ ਹਾਲਾਤ ਹੋ ਚੁੱਕੇ। ਉਸ ਤੋਂ ਬਾਅਦ ਜਿਹੜੀ ਕੀ ਹੈ ਐਕਟਿਵਾ ਜਾ ਕੇ ਵੱਜਦੀ ਹੈ। ਐਕਟਿਵਾ ਦੇ ਹਾਲਾਤ ਦੇਖ ਸਕਦੇ ਹੋ, ਐਕਟਿਵਾ ਨੂੰ ਜਿਹੜਾ ਕੀ ਹੈ ਚੂਰੋ ਚੂਰ ਕਰਤਾ ਹੈ। ਮਾਲਕ ਨਾਲ ਵੀ ਗੱਲ ਕਰਦੇ ਹਾਂ ਆਪਾਂ ਤੇ ਕੀ ਕੀ ਹੋਇਆ ਸੀ ਇੱਦਾਂ। ਪਰ ਇੱਕ ਤਸਵੀਰ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਹਾਂ ਕਿ ਜਿਹੜੀ ਦੂਜੀ ਐਕਟਿਵਾ ਹੈ ਉਸ ਦਾ ਵੀ ਜਿਹੜਾ ਕੀ ਹੈ ਜਾਨੀ ਨੁਕਸਾਨ ਕਰ ਦਿੱਤਾ ਵਾ। ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜਾ ਕੀ ਐਕਟਿਵਾ ਜਿਹੜੀ ਕੀ ਹੈ ਸਾਰੀ ਕੁ ਤੋੜ ਦਿੱਤੀ ਗਈ ਹੈ। ਗੱਲਬਾਤ ਭਾਬੀ, ਕੀ ਹੋਇਆ ਸੀ ਇੱਥੇ?
ਹੈ ਜੀ।
ਕੀ ਹੋਇਆ ਸੀਗਾ?
ਅਸੀਂ ਸ਼ਾਮ ਨੂੰ 4:30 ਵਜੇ ਇੱਥੇ ਆਏ ਹਾਂ, ਦੁਕਾਨ ਤੇ ਬੈਠੇ ਹਾਂ ਆ ਕੇ।
ਹਾਂਜੀ।
ਦੁਕਾਨ ਤੇ ਆ ਕੇ ਬੈਠੇ ਹਾਂ ਤੇ ਗੱਡੀ ਆਈ ਪਿੱਛੋਂ, ਕੁਆਲਿਸ, ਪਤਾ ਨਹੀਂ ਕੀ ਨਾਂ ਸੀ ਉਹਦਾ।
ਹਾਂਜੀ।
ਉਹ ਲਿਆ ਕੇ ਬੰਦੇ ਸ਼ਰਾਬ ਨਾਲ ਡਰਿੰਕ ਭੱਜੇ ਪਏ ਸੀ।
ਅੱਛਾ।
ਉਹਨਾਂ ਲਿਆ ਕੇ ਤੇ ਮਾਰੀ ਐਕਟਿਵਾ ਸੀ ਮੇਰੀ, ਉਹ ਸਾਰੀ ਜਿਹੜੀ ਟੁੱਟ ਗਈ ਮਰੋਂ।
ਹਾਂ
ਤੇ ਉਸ ਤੋਂ ਬਾਅਦ ਫਿਰ ਹੁਣ ਪੁਲਿਸ ਕਾਰਵਾਈ ਕਰਕੇ ਲੈ ਗਈ, ਗੱਡੀ ਵੀ ਟੋਚਨ ਕਰਕੇ ਲੈ ਗਈ ਉਹਨਾਂ ਦੀ, ਟੋ ਕਰਕੇ ਲੈ ਗਈ।
ਹਾਂ। ਕਿੰਨੀ ਕੁ ਰਫ਼ਤਾਰ ਤੇ ਹੋਣੀ ਗੱਡੀ?
ਕਾਫੀ ਰਫ਼ਤਾਰ ਸੀ ਗੱਡੀ ਦੀ, ਗੱਡੀ ਘੱਟੋ ਘੱਟੋ 70 80 100 ਦੇ ਕੋਲ ਕੋਲ ਹੋਊਗੀ।
ਅੱਛਾ।
ਇੱਕਦਮ ਲਿਆ ਕੇ ਉਹਨੇ ਖੱਬੇ ਬਿਜਲੀ ਮਾਰੀ, ਅਸੀਂ ਸਾਰੇ ਦੋਗੇ ਉਹ ਇੱਕ ਬੰਦੇ ਦੇ ਇੱਥੇ ਬੰਦੇ ਬੱਚੇ ਮਸੇ ਬਚੇ ਜੀ ਬੰਦੇ।
ਹੂੰ ਹੂੰ ਹੂੰ।
ਉਹ ਦੂਜੀ ਸਕੂਟਰੀ ਰੋੜ ਕੇ ਉਹ ਉੱਥੇ ਲੈ ਗਈ ਪਰਲੇ ਪਾਸੇ, ਉਹ ਗਲੀ ਰੋੜ ਕੇ ਲੈ ਗਈ, ਘੱਟੋ ਘੱਟ 10 ਕਿਲੋਮੀਟਰ 10 ਫੁੱਟ ਪਰੇ ਲੈ ਗਈ ਰੋੜ ਕੇ।
ਕਿੱਥੇ? ਅੱਛਾ, ਸਕੂਟੀ ਕਿੱਥੇ ਖੜੀ ਸੀਗੀ?
ਮੇਰੀ ਸਕੂਟਰੀ ਇੱਥੇ ਖੜੀ ਸੀ ਬਿਲਕੁਲ ਬਾਂਸਾਂ ਦੇ ਵਿਚਕਾਰ, ਸਾਈਡ ਤੇ ਬਿਲਕੁਲ ਲੁੱਕੀ ਹੋਈ ਅੰਦਰ।
ਅੱਛਾ ਅੱਛਾ।
ਉਹਨੇ ਤਾਂ ਸਾਡੇ ਉੱਤੇ ਚੜਾ ਲੈਣੀ ਸੀ ਗੱਡੀ, ਕੁਦਰਤ ਪਰਮਾਤਮਾ ਨਾਲ ਅਸੀਂ ਬਚ ਗਏ, ਨਹੀਂ ਤਾਂ ਉਹਨੇ ਉੱਤੇ ਸਾਡੇ ਉੱਤੇ ਚੜਾ ਲੈਣੀ ਸੀ।
ਹੂੰ ਹੂੰ ਹੂੰ। ਸੋ ਗੱਲਬਾਤ ਕੀਤੀ ਆਪਾਂ, ਬੜੀ ਹੀ ਰਫ਼ਤਾਰ ਦੇ ਨਾਲ ਗੱਡੀ ਜਿਹੜੀ ਹੈ ਆਈ ਤੇ ਉਸ ਤੋਂ ਬਾਅਦ ਖੰਭੇ ਪਹਿਲੇ ਐਕਟਿਵਾ ਨੂੰ ਹਿੱਟ ਕੀਤਾ, ਐਕਟਿਵਾ ਨੂੰ ਹਿੱਟ ਕਰਦੇ ਐਕਟਿਵਾ ਨੂੰ ਇੰਨੀ ਤੇਜ਼ ਨਾਲ ਹਿੱਟ ਕੀਤਾ ਤੇ ਐਕਟਿਵਾ ਜਿਹੜੀ ਹੈ ਅੰਦਰ ਮਹੱਲੇ ਤੱਕ ਵੜ ਗਈ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਖੰਭੇ ਦੇ ਵਿੱਚ ਜਾ ਕੇ ਵੱਜੀ। ਤਸਵੀਰਾਂ ਸਾਂਝੀਆਂ ਕਰ ਰਿਹਾ ਤੁਹਾਨੂੰ ਖੁੱਡ ਮਹੱਲੇ ਤੋਂ, Ludhiana ਦੇ ਖੁੱਡ ਮਹੱਲੇ ਤੋਂ, ਜਿੱਥੇ ਕਿ ਦੋ ਤਿੰਨ ਬੰਦੇ ਜਿਹੜੇ ਨੇ ਜ਼ਖਮੀ ਵੀ ਹੋਏ ਨੇ। CCTV ਦੇ ਵਿੱਚ ਜਿਹੜੀਆਂ ਨੇ ਤਸਵੀਰਾਂ ਇਹ ਕੈਦ ਹੋ ਗਈਆਂ ਨੇ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚੀ ਤੇ ਮੌਕੇ ਤੇ ਹੁਣ ਦੇਖਣਾ ਹੋਏਗਾ ਕਿ ਉਹਨਾਂ ਤੇ ਕੀ ਬਣਦੀ ਕਾਰਵਾਈ ਬਣਦੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਅੰਕਲ ਜੀ?
ਮਨਿੰਦਰਪਾਲ ਸਿੰਘ।
ਅੰਕਲ ਜੀ, ਕੀ ਹੋਇਆ ਕੀ ਇੱਥੇ?
ਮੈਂ ਇੱਥੇ ਆਪਣੇ ਕੰਨੇ ਕੰਮ ਆਇਆ ਸੀਗਾ ਦੁਕਾਨ ਤੇ, ਤੇ ਸਾਡਾ ਸਕੂਟਰ ਇੱਕ ਬਾਹਰ ਖੜਾ ਹੋਇਆ ਸੀਗਾ, ਇੱਕ ਦੋ ਬੰਦਿਆਂ ਤੇ ਖੜੇ ਸੀਗੇ ਤੇ ਪਿੱਛੋਂ ਬਹੁਤ ਤੇਜ਼ ਸਕਾਰਪੀਓ ਆਈ ਹੈ, ਯਾਨੀ ਕਿ 100 100 ਤੋਂ ਜ਼ਿਆਦਾ ਸਪੀਡ ਹੋਏਗੀ ਉਹਦੀ।
ਹਾਂਜੀ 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 ਹਾਂਜੀ।
ਉਹ ਸਾਰੇ ਬੰਦੇ ਨੇ ਨਸ਼ਾ ਕੀਤਾ ਹੋਇਆ ਸੀਗਾ ਜਿਹੜੇ ਗੱਡੀ ਚਲਾ ਰਹੇ ਸੀਗੇ, ਤੇ ਉਹਦੇ ਵਿੱਚ ਚਾਰ ਪੰਜ ਬੰਦੇ ਸੀਗੇ, ਦੋ ਤਿੰਨ ਲੇਡੀ ਸੀਗੀਆਂ। ਉਹਨਾਂ ਨੇ ਇੰਨੀ ਤੇਜ਼ ਲੈ ਕੇ ਗੱਡੀ ਮਾਰੀ ਹੈ ਜਿਹੜਾ ਸਕੂਟਰ ਦੇ ਦੋ ਟੋਟਲ ਲੋਸ ਹੋ ਗਏ ਨੇ, ਇੱਕ ਸਕੂਟਰ ਟੋਟਲ ਲੋਸ ਹੋ ਗਿਆ, ਇੱਕ ਦਾ ਥੋੜ੍ਹਾ ਘੱਟ ਨੁਕਸਾਨ ਹੋਇਆ।
ਹੂੰ ਹੂੰ।
ਕੋਈ ਇੰਨਾ ਹੈਗਾ ਯਾਨੀ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਚੀਜ਼ ਦਾ।
ਕਿੰਨੇ ਕੁ ਲੋਕ ਘਾਇਲ ਹੋਏ ਨੇ?
ਹਾਂਜੀ, ਨਹੀਂ ਘਾਇਲ ਕੋਈ ਨਹੀਂ, ਬਚਾਅ ਹੋ ਗਿਆ ਜੀ ਬੰਦੇ ਦਾ।
ਕਿੰਨੇ ਕੁ ਲੋਕ ਘਾਇਲ ਹੋਏ ਨੇ? ਬਚਾਅ ਹੋ ਗਿਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਹੈ?
4:30 ਦੀ
ਇਹ ਤਕਰੀਬਨ 4:30 ਵਜੇ ਦੀ ਹੈ।
4:30 ਵਜੇ ਦੀ।
ਹਾਂਜੀ ਹਾਂਜੀ।
ਤੇ ਕਿਹੜੇ ਮਹੱਲੇ 'ਚ ਹੋਇਆ ਵਾ?
ਇਹ ਖੁੱਡ ਮੱਲਾ, ਸਕੰਦੀ ਰੋਡ, ਖੁੱਡ ਮੱਲਾ।
ਖੁੱਡ ਮਲਸਕਨ ਦੀ ਰੋਡ
ਅੱਛਾ, ਤੇ ਦੱਸਿਆ ਜਾ ਰਿਹਾ ਕਿ ਸਕੋਰਪੀਓ ਜਿਹੜੀ ਸੀਗੀ ਕਿੰਨੀ ਕੁ ਰਫ਼ਤਾਰ 'ਤੇ ਸੀਗੀ ਤੇ ਕੌਣ ਕੌਣ ਬੈਠਾ ਸੀ ਉੱਤੇ, ਉਹਨਾਂ ਦੇ ਕੋਈ ਜਾਨੀ ਨੁਕਸਾਨ?
ਹਾਂਜੀ। ਨਹੀਂ, ਉਹਨਾਂ ਦੇ ਚਾਰ ਪੰਜ ਬੰਦੇ ਬੈਠੇ ਹੋਏ ਸੀ, ਉਹਨਾਂ ਦੇ ਇੱਕ ਦੋ ਬੱਚੇ ਵੀ ਸੀ, ਲੇਡੀ ਵੀ ਸੀਗੇ ਨਾਲ, ਪਰ ਜਾਨੀ ਨੁਕਸਾਨ ਨਹੀਂ ਹੋਇਆ।
ਹੂੰ। ਅੱਛਾ
ਸਕਾਰਪੀਓ ਦੀ ਸਪੀਡ 100 ਤੋਂ ਉੱਤੇ ਹੋਏਗੀ ਘੱਟ ਤੋਂ ਘੱਟ।
ਅੱਛਾ।
ਡਰਿੰਕ ਕੀਤੀ ਸੀ ਫੁੱਲ।
ਹਾਂ, ਨਸ਼ਾ ਕੀਤਾ ਹੋਇਆ ਸੀ ਉਹਨਾਂ ਨੇ ਪੂਰਾ, ਪੀਤੀ ਹੋਈ ਸੀ।
ਪਰ ਦੱਸਿਆ ਜਾ ਰਿਹਾ ਕਿ ਮਹੱਲੇ ਵੱਲੋਂ ਕਿ ਟਾਇਰ ਟੂਰ ਫੱਟ ਫੁੱਟ ਗਿਆ ਤਾਂ ਕਰਕੇ ਅਨਬੈਲੈਂਸ ਹੋ ਗਈ ਸੀ ਗੱਡੀ।
ਨਹੀਂ, ਇਹ ਹੁਣ ਨਹੀਂ ਪਤਾ ਟਾਇਰ ਵੀ ਕਹਿੰਦੇ ਆ ਪਹਿਲਾਂ ਫਟਿਆ ਸੀ ਕਿ ਜਾਂ ਐਕਸੀਡੈਂਟ ਹੋਣ ਤੋਂ ਬਾਅਦ ਫਟਿਆ। ਇਹ ਤਾਂ ਉਹ ਕਹਦੇ ਆ ਨਾ ਟਾਇਰ ਫਟਿਆ, ਤੇ ਯਾਨੀ ਕਿ ਸਾਨੂੰ ਨਹੀਂ ਪਤਾ ਇਸ ਚੀਜ਼ ਬਾਰੇ ਨਾ, ਹੋ ਸਕਦਾ ਐਕਸੀਡੈਂਟ ਹੋਣ ਤੋਂ ਬਾਅਦ ਟਾਇਰ ਫਟਿਆ ਹੋਵੇ।
ਅੱਛਾ, ਠੀਕ ਹੈ। ਪੁਲਿਸ ਪ੍ਰਸ਼ਾਸਨ ਕਿਉਂ ਇਤਲਾਹ ਤੋਂ ਦਿੱਤੀ ਕੋਈ?
ਹਾਂਜੀ, ਉਹ ਗੱਲ ਕੀਤੀ ਹੈ ਜੀ, ਤੇ ਕਹਿੰਦੇ ਆ ਉਹ ਕਹਿੰਦੇ ਚਲੋ ਦੇਖਦੇ ਆ ਵੀ ਕੀ ਕਰਦੇ ਆ, ਜਾਂ ਕੋਈ ਜੋ
ਕੀ ਕਹਿੰਦੇ ਪੁਲਿਸ ਪ੍ਰਸ਼ਾਸਨ?
ਨਾਲੋਂ ਨਾਲ ਹੀ ਫੋਨ ਕਰਤਾ।
ਕਾਰਵਾਈ ਹੋਏਗੀ। ਉਹਨਾਂ ਨੂੰ ਫੋਨ ਕੀਤਾ, ਉਸ ਵੇਲੇ ਆ ਗਏ ਸੀਗੇ ਤੇ ਕਹਿੰਦੇ ਜੋ ਕਾਰਵਾਈ ਸਹੀ ਹੋਏਗੀ ਅਸੀਂ ਕਰਾਂਗੇ, ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਨਜਾਇਜ਼ ਨਹੀਂ ਹੋਏਗੀ।
ਤੇ ਗੱਡੀ ਕਿਹੜੀ ਸੀਗੀ?
ਕਿਹੜੀ ਵਾਲੀ? ਸਕਾਰਪੀਓ ਜੀ।
ਸਕੋਰਪੀਓ।
ਹਾਂਜੀ ਹਾਂਜੀ।
ਸੋ ਭਾਜੀ, ਕੀ ਹੋਇਆ ਕੀ ਸੀ ਆਪਣੇ?
ਗੱਡੀ ਆ ਰਹੀ ਸੀ ਬਹੁਤ ਤੇਜ਼, ਬੰਦੇ ਨੇ ਯਾਰ ਡਰਿੰਕ ਕੀਤੀ ਸੀ, ਗੱਡੀ ਐਡੀ ਤੇਜ਼ ਜ਼ੋਰ ਦੇ ਨਾਲ ਮਾਰੀ ਸਪੀਡ ਨਾਲ, ਪੂਰੇ ਦਾ ਪੂਰਾ ਖੰਭਾ ਟੁੱਟ ਗਿਆ ਵਾਲਾ,
ਉਹ ਵੀ ਨਹੀਂ ਲਿਖਾ ਦੇਗਾ।
ਹਾਂ ਹਾਂ ਹਾਂ।
ਪਿੱਛੇ ਵਾਲਾ ਖੰਭਾ ਦੇਖੋ, ਸਕੂਟਰ ਦਾ ਪੂਰਾ ਨੁਕਸਾਨ ਕਰਤਾ। ਇਹ ਤਾਂ ਇਹ ਦੇਖੇ ਵੀ ਹਲੇ ਮੁਹੱਲਾ ਵਾ, ਰੋਡ ਹੋਵੇ ਫਿਰ ਤਾਂ ਆਪਾਂ ਕਹੀਏ ਬਹੁਤ ਤੇਜ਼ ਚਲਾ ਲਵੇ।
ਹੂੰ
ਇਹ ਮੁਹੱਲਾ ਤਾਂ ਸ਼ੁਕਰ ਕਰੋ ਕਿਸੇ ਬੱਚੇ ਬੁੱਚੇ ਤੇ ਨਹੀਂ ਮਾਰੀ, ਕਿਉਂਕਿ ਰੋਡ ਚਲਦੀ ਬਹੁਤ ਹੈਗੀ ਹੈ ਵਾਲੀ ਰੋਡ।
ਹੂੰ ਹੂੰ
ਉਹ ਇਹ ਵੀ ਹੁਣ ਜਿਹੜੇ ਵੀ ਪ੍ਰਸ਼ਾਸਨ ਆ, ਆ ਕੇ ਆਪਣੀ ਕਾਰਵਾਈ ਕਰੇ ਆ ਕੇ।
ਹੂੰ
ਗੱਡੀ ਵੀ 4 ਵਜੇ ਦਾ ਐਕਸੀਡੈਂਟ ਹੋਇਆ, ਗੱਡੀ ਪੁਲਿਸ ਵਾਲੇ ਵੀ 6 ਵਜੇ ਆਏ ਆ, ਤੇ ਉਹਨੂੰ ਗੱਡੀ ਟੋ ਕਰਕੇ ਲੈ ਗਏ ਉੱਥੇ।
ਹੂੰ ਹੂੰ।
ਬਾਕੀ ਹੁਣ ਜੋ ਕਾਰਵਾਈ ਕਰਨਗੇ ਦੇਖਾਂਗੇ।
ਕੋਈ CCTV footage ਕੋਈ ਕੈਦ ਹੋਈ ਹੈ?
CCTV ਦਾ ਤੇ ਲੱਗੇ ਕੈਮਰੇ ਦੇਖ ਲੈਂਦੇ ਆ, ਕੋਈ ਗੱਲ।
ਮੈਂ ਭਾਜੀ ਐਕਟਿਵਾ ਲਗਾ ਕੇ ਅੰਦਰ ਗਿਆ ਹੀ ਆ, ਪਿੱਛੋਂ ਇੱਕੋ ਦਮ ਆਵਾਜ਼ ਆਈ ਧੜੰਮ ਦੀ।
ਹਾਂਜੀ
ਆ ਮੇਰਾ ਆਫਿਸ ਹੈ।
ਹਾਂਜੀ।
ਤੇ ਗੱਡੀ ਵੱਜਣ ਦੀ ਬਹੁਤ ਜ਼ੋਰ ਦੀ ਆਵਾਜ਼ ਆਈ।
ਕਿਹਦੀ ਆਵਾਜ਼ ਆਈ? ਅੱਛਾ।
ਗੱਡੀ ਜਦੋਂ ਵੱਜੀ ਤੇ ਮੈਂ ਬਾਹਰ ਆਇਆ ਭੱਜ ਕੇ, ਉਹ ਦੇਖੇ ਘੱਟੋ ਘੱਟ 5-6 ਮੁੰਡੇ ਸੀਗੇ।
ਹਾਂ ਹਾਂ
ਇਹ ਇੱਧਰੋਂ ਆਏ ਫਲੋਰ ਤੋਂ ਕਿਧਰੋਂ, ਇੱਥੇ ਵਿਆਹ ਤੇ ਆਏ ਸਨ, ਦੱਸ ਕੇ ਗਏ ਉਹ ਆਪ ਹੀ ਸਾਰਾ।
ਹਾਂ।
ਤੇ ਜਦੋਂ ਬਾਹਰ ਕੱਢੇ ਆ ਤੇ ਖੋਲਿਆ ਦਰਵਾਜ਼ਾ ਤੇ ਸਾਰੇ ਖੂਨੋ ਖੂਨੋ ਖੂਨ ਪੂਰੇ ਐਨ ਡਰਿੰਕ ਰੱਜੇ ਪਏ ਸੀ ਸ਼ਰਾਬ ਦੇ ਨਾਲ।
ਹੂੰ ਹੂੰ। ਤੇ ਕਿੰਨੇ ਕੁ ਬੰਦੇ ਦੀ ਸੱਟਾਂ ਵੁੱਟਾਂ ਵੱਜੀਆਂ ਨੇ?
ਸੱਟਾਂ ਸਾਰਿਆਂ ਦੀ ਵੱਜੀਆਂ ਜੀ ਅੱਵਲ ਤਾਂ ਮੇਨ ਤਾਂ ਜ਼ਿਆਦਾ ਤਿੰਨ ਚਾਰ ਜਿਹੜੇ ਡੂੰਘੀਆਂ ਵੱਜੀਆਂ, ਉਹਨਾਂ ਦੇ ਖੂਨੋ ਖੂਨ ਸਾਰਾ ਬਹੁਤ ਜ਼ਿਆਦਾ ਇੱਥੇ ਭਰ ਗਿਆ ਸੀ ਬਲੱਡ।
ਤਿੰਨ ਦੇ ਜ਼ਿਆਦਾ ਵੱਜੀ ਆ,
ਆਹ ਦੇਖੋ, ਸਾਰਾ ਭਰ ਗਿਆ ਸੀਗਾ ਜੀ ਇੱਥੇ, ਸਾਰਾ ਬਲੱਡ ਹੀ ਬਲੱਡ ਹੋ ਗਿਆ ਸੀ।
ਅੱਛਾ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਥੇ ਆ ਕੇ ਉਹਨਾਂ ਨੇ?
ਹਾਂਜੀ। ਪੁਲਿਸ ਜੀ ਲੈ ਗਈ ਆ ਉਹਨਾਂ ਨੂੰ ਥਾਣੇ ਸਾਰਿਆਂ ਨੂੰ। ਹਾਂਜੀ, ਗੱਡੀ ਵੀ ਲੈ ਗਈ ਆ ਤੇ ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਸਕੂਟਰ ਸਾਰੇ ਲੈ ਗਏ ਆ ਜੀ, ਉੱਥੇ ਫੈਸਲਾ ਹੋਏਗਾ ਜਾਂ ਜਿੱਦਾਂ ਵੀ ਹੋਊ।
ਅੱਛਾ, ਥਾਣੇ ਲੈ ਗਏ। ਤੇ ਜਿਹੜੇ ਬੰਦਿਆਂ ਦੇ ਸੱਟਾਂ ਸੁੱਟਾਂ ਵੱਜੀਆਂ ਨੇ ਉਹ ਕੌਣ ਨੇ ਤੇ ਕਿੱਥੇ ਦੇ ਰਹਿਣ ਵਾਲੇ ਨੇ?
ਉਹ ਜੀ ਮਹੱਲੇ ਦੇ ਰਹਿਣ ਵਾਲੇ ਜੀ, ਮਹੱਲੇ ਦੇ ਰਹਿਣ ਵਾਲੇ।
ਅੱਛਾ।
ਇੱਕ ਬਾਹਰ ਦੇ ਆ ਜੀ ਜਿਨ੍ਹਾਂ ਦੇ, ਅੱਛਾ, ਜਿਨ੍ਹਾਂ ਦੇ ਸੱਟਾਂ ਵੱਜੀਆਂ, ਜਿਨ੍ਹਾਂ ਦੇ ਸੱਟਾਂ ਵੱਜੀਆਂ ਉਹ ਫਲੋਰ ਤੋਂ ਆਏ ਸੀ।
ਹਾਂਜੀ ਹਾਂਜੀ। ਅੱਛਾ ਅੱਛਾ, ਉਹ ਗੱਡੀ ਵਾਲੇ ਸੀ ਜਿਹਨਾਂ ਸੱਟਾਂ ਵੱਜੀਆਂ।
ਹਾਂਜੀ ਹਾਂਜੀ, ਗੱਡੀ ਵਾਲੇ।
ਅੱਛਾ
ਮਹੱਲਾ ਬਚ ਗਿਆ, ਸਕੂਟਰੀ ਬੰਨੀ ਵੀ ਆ।
ਉਹ ਇੱਥੇ ਵਿਆਹ ਤੇ ਆਏ ਸੀਗੇ ਕਿਤੇ, ਉੱਥੋਂ ਪੈਂਚਰ ਲਵਾਇਆ ਉਹਨਾਂ ਨੇ ਗੱਡੀ ਦਾ, ਫਿਰ ਉਹ ਸਾਹਮਣੇ ਵੀਰੇ ਮੀਰ ਸਾਹਿਬ ਦੇ ਵੱਜੇ ਨੇ, ਫਿਰ ਉੱਧਰੋਂ ਵੱਜ ਕੇ ਇੱਧਰ ਵੱਜੇ ਸਿੱਧਾ।
ਅੱਛਾ ਅੱਛਾ। ਹੂੰ, ਠੀਕ ਹੈ। ਭਾਈ ਉਹਨਾਂ ਕਿਹਾ ਡਰਿੰਕ ਡਰੁੰਕ ਕੀਤੀ ਸੀ ਕੋਈ?
ਭਾਈ ਸ਼ਾਦੀ ਵਿਆਹ 'ਤੇ ਆਏ ਸੀ ਲੜਕੀ ਦੇ।
ਉਹ ਤਾਂ ਕਹਿ ਰਹੇ ਆ, ਮਹੱਲੇਦਾਰ ਕਹਿ ਰਹੇ ਵਿਆਹ ਤੇ ਆਏ, ਪਰ ਬੜੀ ਜ਼ੋਰ ਦੀ ਗੱਡੀ ਵੱਜੀ ਹੈ ਨਾ, ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਹੈ, ਖੰਭਾ ਵੀ ਦਿਖ ਸਕਦਾ ਹੈ ਬਿਜਲੀ ਦਾ।
ਭਾਜੀ ਆਪਾਂ ਨਾਲ ਨਹੀਂ ਹੈਗੇ ਸੀ ਉਹਨਾਂ ਦੇ, ਆਪਾਂ ਤਾਂ ਬਾਅਦ 'ਚੋਂ ਆਏ ਹਾਂ, ਪਤਾ ਲੱਗਾ।
ਹਾਂਜੀ, ਅੱਛਾ, ਨਹੀਂ ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਹਾਂਜੀ, ਮੇਰਾ ਜਵਾਈ ਉਹ।
ਹਾਂ, ਨਹੀਂ ਹੁਣ ਕਿਤੇ ਇੰਨਾ ਵੱਡਾ ਜਾਨੀ ਨੁਕਸਾਨ ਹੋ ਸਕਦਾ ਜੀ, ਇੱਥੇ ਟਲ ਗਿਆ ਵਾ, ਤੇ ਇੰਨੀ ਜ਼ੋਰ ਦੀ ਡਰਿੰਕ ਕਰਨਾ ਸਹੀ ਹੈ?
ਹਾਂਜੀ। ਭਾਜੀ ਹੁਣ ਵਿਆਹ 'ਤੇ ਆਏ ਸੀ, ਪਤਾ ਨਹੀਂ ਲੱਗਾ ਉਹਨਾਂ ਨੂੰ।
ਨਹੀਂ ਵਿਆਹ ਤੇ ਆਏ ਸੀ ਉਹ ਤਾਂ ਠੀਕ ਆ, ਪਰ ਡਰਿੰਕ ਕੀਤੀ ਤੇ ਇੱਥੇ ਮਹੱਲੇਦਾਰੀ ਹੈ ਸਾਰੇ, ਖੁੱਡ ਮਹੱਲਾ ਇੱਕ ਪੈਂਦਾ, ਇੱਕ ਮਾਰਕੀਟ ਪੈਂਦੀ ਹੈ, ਬਿਜਲੀ ਦਾ ਖੰਭਾ ਵੀ ਐਡਾ, ਐਡੀ ਵੋਲਟੇਜ ਦੀਆਂ ਤਾਰਾਂ ਨੇ।
ਭਾਜੀ ਹੁਣ ਅਸੀਂ ਕੀ ਦੱਸ ਸਕਦੇ ਹਾਂ, ਅਸੀਂ ਕੀ ਕਹਿ ਸਕਦੇ ਹਾਂ ਮਹਾਰਾਜ?
ਹਾਂਜੀ, ਨਹੀਂ ਰਿਸ਼ਤੇਦਾਰ ਨੇ ਨਾ ਤੁਹਾਡੇ?
ਰਿਸ਼ਤੇਦਾਰ ਤਾਂ ਹੈਗੇ, ਹੁਣ ਅਸੀਂ ਉਹਨਾਂ ਨੇ ਇਹ ਥੋੜ੍ਹਾ ਕਹਿ ਰਹੇ ਹਾਂ ਦਾਰੂ ਪੀ
ਹਾਂਜੀ,
ਵੱਜੇ ਤਾਂ ਜੀ ਉਹ ਆਪ ਆ, ਅਸੀਂ ਤਾਂ
ਕੇ ਗੱਡੀਆਂ ਚਲਾਓ।
ਹਾਂ ਹਾਂ
ਕੁਛ ਨਹੀਂ ਕਹਿ ਸਕਦੇ ਉਹਨਾਂ ਨੂੰ, ਨਾ ਅਸੀਂ ਇਹਦੇ 'ਚ ਕੋਈ ਹਾਮੀ ਭਰ ਸਕਦੇ ਹਾਂ।
ਹਾਂ,
ਅਸੀਂ ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਦਾਰੂ ਪੀ ਕੇ ਗੱਡੀ ਨਾ ਚਲਾਓ।
ਅੱਛਾ, ਤੁਸੀਂ ਕਿਹਾ ਸੀਗਾ?
ਅਸੀਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਸੀ ਦਾਰੂ ਪੀ ਕੇ ਗੱਡੀ ਨਾ ਚਲਾਵੋ, ਆਪਣੇ ਘਰੇ ਬੈਠੋ ਆਰਾਮ ਨਾਲ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਸੀਗੇ ਤੁਹਾਡੇ ਜਵਾਈ?
ਈਸਾਪੁਰ ਪਿੰਡ ਦੇ
ਅੱਛਾ, ਇਹ ਕਿੱਥੇ ਪੈਂਦਾ?
ਇਹ ਅੰਬੜਾ ਰੋਡ ਦੇ ਕੋਲ।
ਅੱਛਾ, ਨਹੀਂ ਉਹ ਤਾਂ ਦੱਸ ਰਹੇ ਫਿਲੌਰ ਤੋਂ ਆਏ ਸੀ।
ਫਿਲੌਰ ਤੋਂ ਤਾਂ ਵਿਆਹ 'ਤੇ ਆਏ ਆ ਕੁੜੀਆਂ ਦੇ।
ਅੱਛਾ, ਤਸਵੀਰਾਂ 3 ਨੰਬਰ ਥਾਣੇ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਕਿ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੱਡੀ ਦੀਆਂ, ਸਕੋਰਪੀਓ ਦੀਆਂ।
ਹਾਂਜੀ।
ਇਹ ਉਹੀ ਗੱਡੀ ਹੈ ਜਿਸ ਗੱਡੀ ਨੇ ਖੁੱਡ ਮਹੱਲੇ ਦੇ ਵਿੱਚ ਕਹਿਰ ਮਚਾਇਆ ਤੇ ਉਸ ਤੋਂ ਬਾਅਦ ਖੁੱਡ ਮਹੱਲੇ ਦੇ ਵਿੱਚ ਸਨਸਨੀ ਫੈਲ ਗਈ ਤੇ ਇੱਕੋ ਦਮ ਹੀ ਲੋਕ ਜਿਹੜੇ ਨੇ ਬਾਹਰ ਆਉਂਦੇ ਨੇ, ਬਾਹਰ ਆਉਣ ਤੋਂ ਬਾਅਦ ਦੇਖਦੇ ਨੇ ਕਿ ਇਹ ਜ਼ਬਰਦਸਤ ਜਿਹੜਾ ਕੀ ਹੈ ਧਮਾਕਾ ਹੁੰਦਾ ਗੱਡੀ ਦੇ ਕਾਰਨ, ਖੰਭੇ ਦੇ ਵਿੱਚ, ਬਿਜਲੀ ਦੇ ਖੰਭੇ ਵਿੱਚ ਜਾ ਕੇ ਵੱਜਦੀ ਹੈ। ਬਚਾਅ ਹੋ ਜਾਂਦਾ ਵਾ, ਪਰ ਤਿੰਨ ਲੋਕ ਦੱਸਿਆ ਜਾ ਰਿਹਾ ਕਿ ਤਿੰਨ ਲੋਕ ਜਿਹੜੇ ਨੇ ਘਾਇਲ ਹੋ ਚੁੱਕੇ ਨੇ। ਉਹਨਾਂ ਨੂੰ ਜਿਹੜਾ ਕੀ ਹੈ CMC ਵਿੱਚ ਜਿਹੜਾ ਕਿ ਐਡਮਿਟ ਕੀਤਾ ਗਿਆ ਵਾ ਤੇ ਡਰਾਈਵਰ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਸਵੀਰਾਂ ਤਾਨਾ ਸਾਂਝੀਆਂ ਕਰ ਰਹੇ ਹਾਂ 3 ਨੰਬਰ ਥਾਣੇ ਤੋਂ ਬਾਹਰ ਦੀਆਂ, ਜਿੱਥੇ ਕਿ ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੁਰੇ ਹੋ ਚੁੱਕੇ ਨੇ। ਤਸਵੀਰ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿੰਨੀ ਕੀ ਬੁਰੀ ਤਰ੍ਹਾਂ ਜਿਹੜੀ ਹੈ ਗੱਡੀ ਵੱਜੀ ਹੈ। ਦੱਸਿਆ ਜਾ ਰਿਹਾ ਕਿ ਡਰਾਈਵਰ ਦੇ ਅਤੇ ਕੁਛ ਅੰਦਰ ਜਿਹੜੇ ਵਿਅਕਤੀ ਬੈਠੇ ਹੋਏ ਸੀ, ਸਵਾਰ ਸੀਗੇ, ਉਹਨਾਂ ਨੇ ਜਿਹੜੀ ਹੈ ਸ਼ਰਾਬ ਪੀਤੀ ਹੋਈ ਸੀਗੀ। ਵਿਆਹ ਤੋਂ ਜਿਹੜਾ ਕੀ ਹੈ ਉਹ ਵਾਪਸ ਆ ਰਹੇ ਸੀਗੇ। ਉਹਨਾਂ ਦੇ ਰਿਸ਼ਤੇਦਾਰ ਨਾਲ ਵੀ ਗੱਲਬਾਤ ਕੀਤੀ ਆਪਾਂ, ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਕੀ ਹੈ ਹੰਬੜਾ ਰੋਡ ਦੇ ਰਹਿਣ ਵਾਲੇ ਨੇ, ਇਹ ਵਿਆਹ ਤੋਂ ਆ ਰਹੇ ਸੀਗੇ ਤੇ ਮੁਹੱਲੇਦਾਰਾਂ ਵਾਲਾ ਦਾ ਵੀ ਕਹਿਣਾ ਹੈ ਕਿ ਇਹਨਾਂ ਨੇ ਜਿਹੜੀ ਹੈ ਸ਼ਰਾਬ ਪੀਤੀ ਹੋਈ ਸੀਗੀ ਤੇ ਬਚਾਅ ਹੋ ਗਿਆ। ਜੇ ਕੱਲ੍ਹ ਨੂੰ ਜੇਕਰ ਥੋੜ੍ਹੀ ਦੇਰ ਹੋਰ ਇਹ ਗੱਡੀ ਬਾਅਦ ਚੋਂ ਆਉਂਦੀ ਤੇ ਗੁਰਦੁਆਰੇ ਤੋਂ ਜਿਹੜੀ ਸੰਗਤ ਹੈ ਉਹਨਾਂ ਦਾ ਵੀ ਜਿਹੜਾ ਕੀ ਹੈ ਜਾਨੀ ਨੁਕਸਾਨ ਹੋ ਸਕਦਾ ਸੀਗਾ। ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਗੱਡੀ ਦੇ ਜਿਹੜੇ ਨੇ ਇੰਜਣ ਪੁੰਜਣ ਬਾਹਰ ਆ ਗਏ ਨੇ। ਉਸ ਤੋਂ ਬਾਅਦ ਜਿਹੜਾ ਕੀ ਹੈ ਖੂਨ ਵਗੈਰਾ ਵੀ ਜਿਹੜਾ ਸੀਟ ਤੇ ਲੱਗਿਆ ਹੋਇਆ ਵਾ। ਤਸਵੀਰਾਂ 'ਚ ਸਪਸ਼ਟ ਪਤਾ ਲੱਗ ਰਿਹਾ ਹੈ ਕਿ ਕਿੰਨੀ ਕੁ ਜ਼ਿਆਦਾ ਡਰਿੰਕ ਜਿਹੜੀ ਕੀਤੀ ਹੋਊਗੀ ਡਰਾਈਵਰ ਨੇ ਤੇ ਅਤੇ ਉੱਤੇ ਅੰਦਰ ਜਿਹੜੇ ਸਵਾਰ ਬੈਠੇ। ਦੱਸਿਆ ਜਾ ਰਿਹਾ ਮਹੱਲੇਦਾਰਾਂ ਵੱਲੋਂ ਜਾਣਕਾਰੀ ਅਨੁਸਾਰ ਕਿ ਇਹ ਪਿੱਛੋਂ ਹੀ ਜਿਹੜੀ ਕੀ ਹੈ ਲੜਾਈ ਝਗੜੇ ਦਾ ਜਿਹੜਾ ਮਾਹੌਲ ਬਣਾ ਕੇ ਆਏ ਹੋਏ ਸੀਗੇ ਤੇ ਗੱਡੀ ਜਦੋਂ ਵੱਜੀ ਉਸ ਤੋਂ ਬਾਅਦ ਮੁਹੱਲੇ ਦੇ ਵਿੱਚ ਧਮਾਕਾ ਹੋਇਆ, ਧਮਾਕੇ ਹੋਣ ਤੋਂ ਬਾਅਦ ਮੁਹੱਲੇਦਾਰ ਵਾਲੇ ਬਾਹਰ ਆ ਗਏ। ਮੌਕੇ ਤੇ ਹੁਣ ਦੇਖਣਾ ਹੋਏਗਾ ਕਿ ਉਹਨਾਂ ਤੇ ਕੀ ਬਣਦੀ ਕਾਰਵਾਈ ਬਣਦੀ ਹੈ। ਦੇਖਦੇ ਰਹੋ Ludhiana Live ਤੇ ਮੈਂ ਹਾਂ ਯੂਵਨ ਬੇਰੀ ਹਨੀ ਦੇ ਨਾਲ।